ਹਾਂਜੀ ਮਿੱਤਰੋ, ਆਹ ਦੇਖੋ ਵੀ ਆਪਣਾ ਫਾਰਮ ਤੇ ਤੁਹਾਨੂੰ ਇਹਦੇ ਸਾਰੇ ਬਾਰੇ ਦੱਸਦੇ ਹਾਂ ਵੀ ਕਿਵੇਂ ਹੁੰਦਾ, ਕੀ ਚੱਕਰ ਹੈ। ਤੇ ਤੁਹਾਨੂੰ ਦਿਖਾਉਣੇ ਆਪਣਾ ਫਾਰਮ। ਇੱਧਰ ਵੀ, ਇੱਧਰ ਸਾਰੇ ਛੋਟੇ ਛੋਟੇ ਫਿਰਦੇ ਆ ਬੱਚੇ, ਉੱਧਰ ਫਿਰਦੇ ਆ। ਆਪਾਂ ਖੁੱਲ੍ਹੇ ਛੱਡ ਕੇ ਵੀ ਇਹਨਾਂ ਤੋਂ ਐਗ ਲੈਂਦੇ ਹਾਂ ਤੇ ਫਰੀ ਰੇਂਜ ਵਾਲੇ ਬੱਚੇ ਆ ਸਾਰੇ। ਤੇ ਬਾਕੀ ਤੁਹਾਨੂੰ ਬਿਮਾਰੀਆਂ ਬਾਰੇ ਸਾਰਾ ਦੱਸਾਂਗੇ ਤੇ ਕਿਵੇਂ ਮੌਸਮ ਦੇ ਵਿੱਚ ਕੀ ਚੱਕਰ ਪੈਂਦੇ ਇਹਨਾਂ ਨੂੰ, ਤੇ ਉਹ ਵੀ ਤੁਹਾਨੂੰ ਦੱਸਾਂਗੇ। ਆਹ ਦੇਖੋ ਵੀ ਆਪਾਂ ਇਹਨਾਂ ਨੂੰ ਆਟਾ ਪਾਈ ਜਾਂਦੇ ਸੀ। ਦੇਖੋ, ਇਹ ਆਪਣਾ ਫਾਰਮ ਆ ਵੀ। ਮੌਸਮ ਬਹੁਤ ਵਧੀਆ ਹੋਇਆ ਪਿਆ, ਮੀਂਹ ਆ ਗਿਆ, ਗਿੱਲਾ ਹੋ ਗਿਆ ਸਾਰਾ ਇੱਥੋਂ ਸਾਰਾ। ਦੇਖੋ, ਕੁਛ ਆਪਣੇ ਬੱਚੇ ਇੱਧਰ ਅੱਡ ਕੀਤੇ ਹੋਏ ਆ, ਛੋਟੇ ਬੱਚੇ ਇਹ ਸਾਰੇ। ਸੇਲ ਨਹੀਂ ਹੈਗੇ ਵੀਰੇ ਇਹ। ਕਈ ਬੰਦੇ ਆਪਾਂ ਨੂੰ ਵੀਡੀਓ ਦੇਖ ਕੇ ਸੇਲ ਦਾ ਕਰਕੇ ਵੀ ਲੈਣ ਆ ਜਾਂਦੇ ਆ, ਪਰ ਆਪਾਂ ਬਈ ਜੀ ਇਹ ਐਗ ਦਾ ਕੰਮ ਕਰੀਦਾ ਇਹਦਾ। 15 ਰੁਪਈਏ ਐਗ ਹੁੰਦਾ ਵੀ ਆਪਣਾ। ਸਿਆਲਾਂ ਦੇ ਵਿੱਚ ਵਧੀਆ ਕੰਮ ਚੱਲਦਾ ਅਤੇ ਵਧੀਆ ਪ੍ਰੋਪਰ। ਜੇ ਕਿਸੇ ਭਰਾ ਨੇ ਆਪਣੇ ਕੋਲੋਂ ਪੂਰੀ ਜਾਣਕਾਰੀ ਲੈਣੀ ਹੋਵੇ, ਕੋਈ ਬਿਜ਼ਨਸ ਹੀ ਕਰਨਾ ਚਾਹੁੰਦਾ ਹੋਵੇ, ਤਾਂ ਆਪਾਂ ਨੂੰ ਕੰਟੈਕਟ ਕਰ ਲਿਆ ਕਰੋ। ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ A to Z ਵੀ ਕਿਵੇਂ ਸ਼ੈੱਡ ਪਾਉਣਾ, ਕਿੱਦਾਂ ਕਿਵੇਂ ਇਨਵੈਸਟਮੈਂਟ ਕਰਨੀ, ਕਿੱਦਾਂ ਬੱਚੇ ਲਿਆਉਣੇ, ਕਿੱਥੋਂ ਲਿਆਉਣੇ, ਸਾਰਾ ਕੁਝ ਦੱਸਾਂਗੇ। ਧੰਨਵਾਦ ਬਾਈ ਜੀ।